ਰੱਬਾ
ਟਰਾਈ ਕੀਤੀ ਹੈ। ਇਹ ਸਾਹਮਣੇ ਪੂਰਾ ਜਗਵਾਨ ਅਲੀ ਦੀ ਧਰਤੀ।
Neetu Kang one man army ਤੇ ਆ।
ਇਨਾਮਾਤ ਕਮੇਟੀ ਦੇ ਲਈ ਆਏ ਨੇ ਸਰਦਾਰ ਜੀ ਅਕੈਡਮੀ।
ਦੇ ਸਾਹਮਣੇ ਮੇਰੇ ਵੀਰੋ, ਕਬੱਡੀ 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 ਕਰਦਾ ਹੋਇਆ। ਇੱਕ ਨੀਤ ਚੰਗੀ, ਦੂਜੀ ਸੋਚ ਚੰਗੀ, ਤੀਜਾ ਮਾੜਾ ਨਾ ਕਦੇ ਵਿਹਾਰ ਕਰੀਏ। ਰਾਜੇ ਖੇਲੇ ਜਿਹਨੂੰ ਵੀ ਕਰੀਏ, ਸੱਚੇ ਦਿਲੋਂ ਪਿਆਰ ਕਰੀਏ। ਛੇੜ ਕਹਾਣੀ।
ਜਿਹੜੇ ਜਿਹੜੇ ਅੰਬੇ ਨੂੰ ਪਿਆਰ ਕਰਦੇ ਆ, ਮਾਰਾ ਲਾ ਰੱਬਾ ਲਾ amba sur singh
ਦਾ ਔਰ ਬੰਦੀ ਸਿੰਘਾਂ ਦੇ ਨਾਂ ਦਾ ਇੱਕ ਵਾਰੀ ਜੈਕਾਰਾ ਬੋਲੇ ਸੋ ਨਿਹਾਲ। ਇਹ ਚੋਟੀ ਦਾ ਮੈਚ ਹੈ, ਜੱਫਾ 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 ਦੂਜੇ ਪਾਸੇ, ਪਰ ਚੋਟੀ ਦਾ ਸਿਰੇ ਦਾ ਇਹ ਨੀਰੇ ਦੇ ਵਿੱਚ ਵੀ ਪਤੰਦਰਾ ਦਿਸਦਾ ਨਹੀਂ, ਪਰ ਚੋਟੀ ਦੀ ਜੱਫੇ ਦੀ ਟਰਾਈ ਕੀਤੀ ਹੈ। ਇਹ ਸਾਹਮਣੇ ਪੂਰਾ ਜਗਵਾਨ ਅਲੀ ਦੀ ਧਰਤੀ ਦਾ, ਪਰ ਦੂਜੇ ਪਾਸੇ।
ਕਬੱਡੀ ਕਬੱਡੀ ਕਰਦਾ ਹੋਇਆ ਛੇੜ ਕਹਾਣੀ ਸੀ ਵਾਲਾ।
ਉਧਰ ਸਾਡੇ ਕਾਲਾ ਬੋਪਾਰਾ ਜੀਵਨ ਬੜੀ ਗੋੜੀ ਸਾਡੇ ਵੀਰ ਨੇ, amba sur singh ਦੀ ਧਰਤੀ ਦਾ ਹੈ, ਇੰਦਰ ਲਾਲੀ ਜੀ ਹੁਣ ਦਾ ਹੈ।
ਜੇ ਅੰਬੇ ਨੂੰ ਜੱਫਾ ਲਾਵੇ ਸੱਪਾਂ ਵਾਲਾ, ਦੋ ਸੌ ਡਾਲਰ। ਲੋ, ਦੋ ਦੋ ਸੌ ਡਾਲਰ ਮਾਣ ਦਿੱਤੇ ਜਾ ਰਹੇ ਹੈ। ਨੈਸ਼ਨਲ ਕਬੱਡੀ ਫੈਡਰੇਸ਼ਨ ਦਾ ਧੰਨਵਾਦ। ਨੀਟੂ ਕੰਗ ਵਨ ਮੈਨ ਆਰਮੀ ਤੇ ਆ ਚਿਸ਼ਤੀ, ਸ਼ਫੀਕ ਚਿਸ਼ਤੀ ਬੱਲੇ ਬੱਲੇ ਕਰਵਾਉਂਦਾ ਹੋਇਆ।
ਪੰਜਾਹ ਡਾਲਰਾਂ ਦੇ ਇਨਾਮਾਤ ਕਮੇਟੀ ਦੇ ਲਈ ਆਏ ਨੇ ਸਰਦਾਰ ਜੀ ਅਕੈਡਮੀ। ਅੰਕਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਵੀ ਉਹਨਾਂ ਨੇ ਪੰਜਾਹ ਡਾਲਰ ਸੌ ਦਿੱਤੇ ਨੇ, ਧੰਨਵਾਦ।
ਲਾ ਨੰਬਰ ਅੰਬੇ ਦਾ ਤਾੜੀ ਤੇ।